ਦੁਨੀਆ ਦੇ ਇਸ ਸਫ਼ਰ 'ਤੇ ਚੱਲਦਿਆਂ ਬੜੇ ਡਿੱਗਦੇ ਵੇਖੇ ਮੈਂ, ਕਿਉਂਕਿ ਇੱਥੇ ਦੁੱਖਾਂ ਸੁੱਖਾਂ ਦੇ ਉਤਰਾਅ ਚੜ੍ਹਾਅ ਅਤੇ ਗਰੀਬੀ ਅਮੀਰੀ ਦੇ ਦੋ ਖਤਰਨਾਕ ਮੋੜ ਆ। ਦੁਨੀਆ ਬਦਲਣ ਤੋਂ ਪਹਿਲਾਂ ਆਪਣੇ ਆਪ ਨੂੰ ਬਦਲਣ ਦੀ ਲੋੜ ਆ। ਚੰਗੇ ਕੰਮ ਇੱਥੇ ਕਿਸੇ ਨੂੰ ਦਿਸਦੇ ਨਹੀਂ, ਕਮੀਆਂ ਕੱਢਣ 'ਤੇ ਅਸੀਂ ਲੱਗੇ, ਭਲਾ ਕਿਸੇ ਦਾ ਮੰਗਿਆ ਨਹੀਂ, ਬੇਸ਼ੱਕ ਕਾਲਿਆਂ ਤੋਂ ਆ ਗਏ ਬੱਗੇ। ਮਾੜਾ ਕਿਸੇ ਦਾ ਕਰਨ ਵਾਲਿਆਂ ਦੀਆਂ ਤਾਂ ਫਿਰਦੀਆਂ ਡਾਰਾਂ ਨੇ, ਚੰਗੇ ਬੰਦਿਆਂ ਦੀ ਅੱਜ ਵੀ ਥੋੜ ਆ। ਦੁਨੀਆ ਬਦਲਣ ਤੋਂ ਪਹਿਲਾਂ ਆਪਣੇ ਆਪ ਨੂੰ ਬਦਲਣ ਦੀ ਲੋੜ ਆ। ਮਤਲਬ ਕੱਢਣੇ, ਯਾਰ ਛੱਡਣੇ ਕੰਮ ਨਹੀਂ ਚੰਗੇ ਬੰਦਿਆਂ ਦੇ। ਇਹਦਾ ਇਹ ਮਤਲਬ ਨਹੀਂ ਚੰਗੇ ਲੋਕ ਖਤਮ ਹੋ ਗਏ। ਅੱਜ ਵੀ ਮਿੱਤਰ ਹੈਗੇ ਨੇ ਜਿਨ੍ਹਾਂ ਦਾ ਆਪਸ ਵਿੱਚ ਭਾਈਆਂ ਵਰਗਾ ਜੋੜ ਆ। ਦੁਨੀਆ ਬਦਲਣ ਤੋਂ ਪਹਿਲਾਂ ਆਪਣੇ ਆਪ ਨੂੰ ਬਦਲਣ ਦੀ ਲੋੜ ਆ। ਯਾਰ ਬਦਲਣ ਤੋਂ ਪਹਿਲਾਂ ਆਪਣੇ ਆਪ ਨੂੰ ਬਦਲਣ ਦੀ ਲੋੜ ਆ।